ਡੇਰਾ ਬਾਬਾ ਲੋਕੇਸ਼ਨ ਪਾਓ ਮੈਡਮ।
ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਵਿਖੇ ਮੌਜੂਦ ਹਾਂ, ਤਾਂ ਇਸ ਵਾਰ ਡੇਰਾ ਬਾਬਾ ਨਾਨਕ 'ਚ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਆਇਆ ਹੈ, ਤਾਂ ਉਸ ਤੋਂ ਬਾਅਦ ਲੋਕ ਜਿਹੜੇ ਨੇ ਪਿੰਡ ਛੱਡ ਰਹੇ ਨੇ। ਤੇ ਸਾਡੇ ਨਾਲ ਗੁਰਦੀਪ ਸਿੰਘ ਰੰਧਾਵਾ, ਜੋ ਕਿ ਹਲਕਾ ਵਿਧਾਇਕ ਨੇ, ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਬਹੁਤ ਜ਼ਿਆਦਾ ਪਾਣੀ ਆ ਗਿਆ ਔਰ ਕੱਲ ਪ੍ਰਤਾਪ ਬਾਜਵਾ ਵੀ ਵੇਖ ਕੇ ਗਏ ਨੇ, ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਘੱਟ ਹੀ ਨਜ਼ਰ ਆ ਰਿਹਾ।
ਦੇਖੋ ਜੀ, ਇਹ ਤਾਂ ਵਿਰੋਧੀਆਂ ਦੀ ਗੱਲਾਂ ਹੈ, ਉਹਨਾਂ ਨੂੰ ਹਰ ਗੱਲ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਇਸ ਵੇਲੇ ਮੁਸੀਬਤ ਦੀ ਘੜੀ ਆ, ਲੋਕਾਂ ਨਾਲ ਮੁਸੀਬਤ ਵਾਲੇ ਉਹਨਾਂ ਦੀ ਮੁਸੀਬਤ 'ਚ ਆਉਣਾ ਚਾਹੀਦਾ ਹੈ।
ਹੂੰ ਹੂੰ
ਰਾਜਨੀਤੀ ਕਰਨ ਨੂੰ ਤੁਹਾਡੇ ਕੋਲ ਬਥੇਰਾ ਟਾਈਮ ਹੈ, ਤੁਹਾਨੂੰ ਕੌਣ ਰੋ- ਰੋਕਣ ਡਿਆ ਰਾਜਨੀਤੀ ਕਰਨ ਨੂੰ?
ਹੂੰ
ਪਰ ਐਸੀ ਘਟੀਆ ਰਾਜਨੀਤੀ ਮੇਰੇ ਖਿਆਲ ਇਹੋ ਜਿਹੇ ਲੀਡਰਾਂ ਨੂੰ ਸੋਭਾ ਨਹੀਂ ਦਿੰਦੀ।
ਬਾਜਵਾ ਸਾਹਿਬ ਆਏ ਸੀ ਬੜੀ ਆਲੀਸ਼ਾਨ ਗੱਡੀ ਦੇ ਵਿੱਚ, ਉਹਨਾਂ ਨੇ ਜਿਹੜਾ ਹੈ ਉੱਥੇ ਵੇਖਣ।
ਤੇ ਬਾਜਵਾ ਸਾਹਿਬ ਨੇ ਗੱਡੀ ਆਲੀਸ਼ਾਨ ਲੋਕਾਂ ਨੂੰ ਵਿਖਾਈ ਹੈ ਨਾ, ਜਿਹੜੇ ਸੀਐਮ ਸਾਹਿਬ ਆਏ ਨੇ ਕੱਲ ਗੁਰਦਾਸਪੁਰ ਤੇ ਆਪਣਾ ਚੌਪਰ ਛੱਡ ਕੇ ਗਏ ਨੇ, ਤਾਂ ਡਿਸਟ੍ਰਿਕਟ ਗੁਰਦਾਸਪੁਰ ਵਾਲਿਆਂ ਦੇ ਹਵਾਲੇ ਕਰਕੇ ਗਏ ਨੇ ਕਿ ਚੌਪਰ ਤੁਹਾਡੇ ਲੋਕਾਂ ਦਾ, ਆਪ ਬਾਈ ਰੋਡ ਗਏ ਨੇ।
ਹੂੰ ਜੀ
ਫਿਰ ਸੀਐਮ ਸਾਹਿਬ ਦਾ ਫਰਕ ਹੈ ਕਿ ਇਹਨਾਂ ਦਾ ਜਿਹੜਾ ਸਾਡੇ ਐਲਓਪੀ ਦਾ ਲੀਡਰ ਉਹਨਾਂ ਦਾ ਸੋਚ ਦਾ ਫਰਕ ਹੈ।
ਹੂੰ ਹੂੰ
ਮੈਂ ਅੱਜ ਵੀ ਵਿਜ਼ਿਟ ਕਰਕੇ ਆਇਆ ਚੌਪਰ ਤੇ, ਮੈਨੂੰ ਖੁਦ ਮੈਨੂੰ ਮੌਕਾ ਮਿਲਿਆ ਜਾਣ ਦਾ।
ਹੂੰ
ਮੈਂ ਨਾਲ ਰਸਤ ਲੈ ਕੇ ਚੌਪਰ ਦੇ ਵਿੱਚ ਰੱਖ ਕੇ ਤਾਂ ਮੈਂ ਉੱਥੋਂ ਦੀਨਾਨਗਰ ਜਿੱਥੇ ਉਹਨਾਂ ਦਾ ਬਣਾਇਆ ਉਹ ਹੈਲੀਪੈਡ ਬਣਿਆ ਚੌਪਰ ਦਾ, ਉੱਥੋਂ ਆਣ ਕੇ ਮੈਂ ਆਪ ਵਿਜ਼ਿਟ ਕੀਤੀ ਆ ਕਲਾਨੌਰ ਡੇਰਾ ਬਾਬਾ ਨਾਨਕ।
ਅੱਛਾ, ਹੁਣ ਡੇਰਾ ਬਾਬਾ ਨਾਨਕ ਦੇ ਹਾਲਾਤ ਕੀ ਨੇ ਇਸ ਵੇਲੇ? ਕਿੰਨੇ ਕੁ ਪਿੰਡ ਜਿਹੜਾ ਡੇਰਾ ਬਾਬਾ ਨਾਨਕ ਕਿੰਨੇ ਫੀਸਦੀ ਜਿਹੜਾ ਇਸ ਵੇਲੇ ਜਿਹੜੀ ਬਾੜ੍ਹ ਦੀ ਚਪੇਟ 'ਚ ਹੈ?
ਬਹੁਤ ਵੱਡਾ ਨੁਕਸਾਨ ਹੈ ਜੀ ਡੇਰਾ ਬਾਬਾ ਨਾਨਕ ਹਲਕੇ ਦਾ। ਆ ਮੈਨੂੰ ਹੁਣੇ ਜਸਟ ਮੈਂ ਗੁਰਦਾਸਪੁਰੋਂ ਨਿਕਲਿਆ ਤਾਂ ਮੈਨੂੰ ਸਰਪੰਚ ਸਾਹਿਬ ਦੀ ਕਾਲ ਗਈ ਆ ਕਿ ਸਾਡੇ ਹਰਦਰਵਾਲ 'ਚ ਬਹੁਤ ਪਾਣੀ ਆ ਗਿਆ। ਮੈਨੂੰ ਉਮੀਦ ਹੀ ਨਹੀਂ ਸੀ ਕਿ ਹਰਦਰਵਾਲ ਪਾਣੀ 'ਚ ਆਉਣਾ। ਆ ਤਾਂ ਹੁਣ ਪਤਾ ਲੱਗਾ ਕਿ ਜੱਟੇ ਪੱਛੀਏ ਲਾਗੋਂ ਜਿਹੜੀ ਧੁੱਸੀ ਟੁੱਟੀ ਆ, ਉਹਨਾਂ ਸਾਰਾ ਬੈਕ ਵੱਜਿਆ ਤੇ ਸਾਰਾ ਹਰਦਰਵਾਲ ਜਿਹੜਾ ਅੱਧਿਓਂ ਜ਼ਿਆਦਾ ਹਰਦਰਵਾਲ ਦਾ ਏਰੀਆ ਜਿਹੜਾ ਵਾ ਉਸ ਪਾਣੀ ਦੀ ਲਪੇਟ 'ਚ ਆ ਗਿਆ।
ਅਠਾਸੀ ਪਚਾਨਵੇਂ ਚ ਵੀ ਕਹਿੰਦੇ ਇੱਥੇ ਪਾਣੀ ਨਹੀਂ ਸੀ ਆਇਆ।
ਮੇਰੇ ਖਿਆਲ 'ਚ ਇੱਥੇ ਅਠਾਸੀ ਵਾਲਾ ਪਾਣੀ ਨਹੀਂ ਸੀਗਾ ਜੇ, ਇੰਨਾ ਪਿੰਡਾਂ 'ਚ ਅਠਾਸੀ ਵਾਲਾ ਪਾਣੀ ਬਹੁਤ ਘੱਟ ਸੀ, ਇਦੋਂ ਬਹੁਤ ਪਰੇ ਸੀਗਾ ਜਿੱਥੇ ਕਿਰਨ ਜਿਹਾ ਨਾਲਾ, ਨਾਲੇ ਤੋਂ ਪਰੇ ਪਰੇ ਸੀ, ਇੱਥੇ ਅਠਾਸੀ ਵਾਲਾ ਪਾਣੀ ਬਿਲਕੁਲ ਨਹੀਂ।
ਪਰੇ ਪਰੇ ਸੀਗਾ ਇੱਥੇ ਬਹੁਤ ਘੱਟ।
ਪਰ ਮੈਨੂੰ ਲੱਗਦਾ ਆ ਜਿਹੜਾ ਘੱਟੋ ਘੱਟ ਸੜਕ ਤੋਂ ਦਸ ਫੁੱਟ ਨੀਵੀਂ ਹੈ, ਇਹਦਾ ਮਤਲਬ ਦਸ ਫੁੱਟ ਪਾਣੀ ਜਿਹੜਾ ਵਾ ਇੱਥੇ ਸਾਡੇ ਖੇਤਾਂ 'ਚ ਫਿਰ ਰਿਹਾ ਇਸ ਵੇਲੇ।
ਹੂੰ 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 ਤੇ ਹੁਣ ਸੜਕਾਂ ਵੀ ਬਿਲਕੁਲ ਬੰਦ ਨੇ, ਰਮਦਾਸ ਇੱਕ ਤਰ੍ਹਾਂ ਦਾ ਬਿਲਕੁਲ ਹੀ ਜਿਹੜਾ ਦੇਸ਼ ਨਾਲ ਟੁੱਟ ਗਿਆ।
ਬਿਲਕੁਲ ਜੀ, ਡੇਰਾ ਬਾਬਾ ਨਾਨਕ ਇਸ ਵੇਲੇ ਜਿਹੜਾ ਸਿਟੀ ਆ ਉਹ ਸਾਰੇ ਦੇਸ਼ ਨਾਲੋਂ ਟੁੱਟ ਗਿਆ।
ਹੂੰ
ਕਿਸ ਕੋਈ ਵੀ ਰਸਤਾ ਨਹੀਂ, ਚਾਹੇ ਉਹ ਕਲਾਨੌਰ ਤੋਂ ਤੁਸੀਂ ਡੇਰਾ ਬਾਬਾ ਨਾਨਕ ਆਉਣਾ ਹੋਵੇ, ਬਟਾਲੇ ਤੋਂ ਡੇਰਾ ਬਾਬਾ ਨਾਨਕ ਹੁਣ ਜਾਣਾ ਜਾਂ ਰਮਦਾਸ ਤੋਂ ਡੇਰਾ ਬਾਬਾ ਨਾਨਕ ਜਾਣਾ, ਸਾਰਾ ਲਿੰਕ ਜਿਹੜਾ ਡੇਰਾ ਬਾਬਾ ਨਾਨਕ ਦਾ ਇਸ ਵੇਲੇ ਟੁੱਟ ਗਿਆ, ਤਾਂ ਸਾਰੇ ਰੋਡਾਂ ਤੇ ਪਾਣੀ ਜਿਹੜਾ ਫਿਰਨ ਡਿਆ।
ਅੱਛਾ, ਹੁਣ ਕੀ ਪੋਜੀਸ਼ਨ ਕੀ, ਕਦੋਂ ਤੱਕਨ ਲੱਗਦਾ ਹੈ ਕਿ ਕੋਈ ਇਹਦੇ ਵਿੱਚ ਜਿਹੜਾ ਹੈ ਕੁਝ ਰਾਹਤ ਮਿਲੇਗੀ, ਕਿਉਂਕਿ ਪਾਣੀ ਤੇ ਲਗਾਤਾਰ ਵਧੀ ਜਾ ਰਿਹਾ?
ਦੇਖੋ, ਇਹ ਤਾਂ ਕੁਦਰਤ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਠੀਕ ਹੈ ਨਾ? ਇਹਦੇ 'ਚ ਬੰਦੇ ਦੇ ਕੋਈ ਚਾਰਾ ਨਹੀਂ, ਇਹ ਤਾਂ ਕੁਦਰਤ ਦੇ ਹੱਥ 'ਚ ਸਾਰੀ ਗੇਮ ਹੈ। ਪਰਮਾਤਮਾ ਕਿਰਪਾ ਕਰੇ। ਮੈਨੂੰ ਇੰਨਾ ਹੀ ਆ ਕਿ ਜਿਹੜਾ ਸਾਡਾ ਮਾਲੀ ਨੁਕਸਾਨ, ਜਾਲੀ ਜਾਨੀ ਨੁਕਸਾਨ ਜਿਹੜਾ ਉਹ ਹੋਣ ਤੋਂ ਬਚ ਗਿਆ। ਫਸਲਾਂ ਦਾ ਨੁਕਸਾਨ ਜ਼ਰੂਰ ਆ, ਪਰ ਲੋਕਾਂ ਨੂੰ ਇਹ ਕਿ ਜਿਹੜਾ ਵੀ ਪਾਣੀ ਆਇਆ, ਜਿਹੜਾ ਕੱਲ੍ਹ ਵੀ ਪਾਣੀ ਆਇਆ ਡੇਰਾ ਬਾਬਾ ਨਾਨਕ, ਉਹ ਡੇ ਟਾਈਮ ਤੇ ਆਇਆ ਜਦੋਂ ਤੁਸੀਂ ਟੁੱਟੀ ਆ, ਜਿਹੜੀ ਡੇਰਾ ਬਾਬਾ ਨਾਨਕ ਲਾਗੋਂ ਟੁੱਟੀ ਆ, ਜਿਹੜਾ ਪੱਖੋ ਕੇ ਟਾਹਲੀ ਸਾਹਿਬ ਤਾਂ ਹੋਰ ਪਿੰਡਾਂ 'ਚ ਆਇਆ ਆ।
ਹੂੰ
ਰੈਸਕਿਊ ਵਾਲੀਆਂ ਆਪਣੀਆਂ ਜਿਹੜੀਆਂ ਟੀਮਾਂ ਉਹ ਆ ਗਈਆਂ ਨੇ, ਇੱਥੇ ਵੀ ਪਹੁੰਚਣਗੀਆਂ ਜਲਦੀ। ਜਿਹੜੇ ਬੰਦੇ ਫਸੇ ਨੇ ਰੈਸਕਿਊ ਕਰਕੇ ਆਪਾਂ ਉਹਨਾਂ ਨੂੰ ਬਾਹਰ।
ਕਿੰਨੇ ਕੁ ਪਰਿਵਾਰ ਹਲੇ ਫਸੇ ਨਜ਼ਰ ਆ ਰਹੇ ਨੇ?
ਮੈਂ ਤਾਂ ਜਸਟ ਆਇਆ। ਸਰਪੰਚ ਸਾਹਿਬ ਕਿੰਨੇ ਘਰ?
ਕਾਫੀ ਪਰਿਵਾਰ ਆ ਜੀ, ਤਿੰਨ ਚਾਰ ਪਰਿਵਾਰ ਫਸੇ ਨੇ ਆਪਣੇ।
ਨਹੀਂ ਨਹੀਂ ਪਰ ਟੋਟਲ ਡੇਰਾ ਬਾਬਾ ਨਾਨਕ ਦੀ ਕੀ ਪੋਜੀਸ਼ਨ ਹੈ? ਕਿਉਂਕਿ ਬਿਲਕੁਲ ਸਰਹੱਦ ਤੇ ਸੀ ਔਰ ਸਭ ਤੋਂ ਜ਼ਿਆਦਾ ਨਾ ਹੀ ਇਸ ਵੇਲੇ।
ਵੇਖੋ, ਜਿਹੜਾ ਜਿਹੜਾ ਡੇਰਾ ਬਾਬਾ ਨਾਨਕ ਦਰਿਆ ਦਾ ਏਰੀਆ, ਜਿਵੇਂ ਆਪਾਂ ਬਾਊਪੁਰ ਆਦੀਆਂ ਤੋਂ ਲੈ ਕੇ ਖਾਸਾ, ਚੰਦੂ ਵਡਾਲਾ, ਦੋਸਤਪੁਰ ਪਿੰਡ ਆ, ਜਿਹੜੇ ਬਾਰਡਰ ਦੇ ਬਿਲਕੁਲ ਕੰਢੇ ਦੇ ਉੱਤੇ ਧੁੱਸੀ ਦੇ ਵਸੇ ਨੇ, ਉੱਥੇ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਘਟ ਗਿਆ ਕੱਲ੍ਹ ਦਾ।
ਹੂੰ ਹੂੰ
ਪਰ ਜਿਹੜਾ ਪਿਛਲਾ ਪਾਣੀ ਘਟਣ ਦੀ ਬਜਾਏ ਇਹਨਾਂ ਪਿੰਡਾਂ 'ਚ ਪਾਣੀ ਵੱਧ ਰਿਹਾ, ਉਹ ਸਾਰਾ ਪਾਣੀ ਜਿਹੜਾ ਪਿਛਲਾ ਟੁੱਟਿਆ ਉਹ ਸਾਰਾ ਇਹਨਾਂ ਪਿੰਡਾਂ 'ਚ ਆ ਗਿਆ।
ਹੂੰ ਅੱਛਾ,
ਤਾਂ ਹੁਣ ਇਹਨਾਂ ਪਿੰਡਾਂ ਦੀ ਸਥਿਤੀ, ਉਹਨਾਂ ਪਿੰਡਾਂ ਦੀ ਸਥਿਤੀ ਜਿਹੜੀ ਉਹ ਠੀਕ ਹੋਈ ਆ ਔਰ ਅਗਲਿਆਂ ਪਿੰਡਾਂ ਦੀ ਸਥਿਤੀ ਜਿਹੜੀ ਉਹ ਨਾਜ਼ੁਕ ਹੋ ਗਈ ਹੈ।
ਟੋਟਲ ਕਿੰਨੇ ਕੁ ਪਿੰਡ ਡੇਰਾ ਬਾਬਾ ਨਾਨਕ ਦੇ ਪ੍ਰਭਾਵਿਤ ਨੇ?
ਮੈਨੂੰ ਲੱਗਦਾ ਲਗਭਗ ਸੌ ਪਿੰਡ ਜਿਹੜਾ ਪ੍ਰਭਾਵਿਤ ਹੋਊਗਾ ਹੂੰ ਡੇਰਾ ਬਾਬਾ ਨਾਨਕ ਦਾ।
ਸੌ ਪਿੰਡਾਂ 'ਚ ਪਾਣੀ। ਤੇ ਹੁਣ ਕਿੰਨੀਆਂ ਕੁ ਟੀਮਾਂ ਤੁਹਾਡੇ ਵੱਲੋਂ ਜਿਹੜੀਆਂ ਆਪਣੇ ਵਲੰਟੀਅਰ ਤੌਰ ਤੇ ਲੱਗੇ ਨੇ? ਤੇ
ਦੇਖੋ ਜੀ, ਮੇਰੇ ਵਲੰਟੀਅਰ ਐਨ ਜੀ ਓ ਟੀਮਾਂ ਬਹੁਤ ਲੱਗੀਆਂ, ਠੀਕ ਹੈ ਜੀ, ਖਾਲਸਾ ਏਡ ਵਾਲੇ ਲੱਗੇ ਨੇ, ਦੋ ਐਸ ਡੀ ਐਮ ਲੱਗੇ ਨੇ, ਤਿੰਨ ਐਸ ਡੀ ਐਮ ਲੱਗੇ ਨੇ ਡੇਰਾ ਬਾਬਾ ਨਾਨਕ 'ਚ, ਬੀਡੀਓ ਲੱਗੇ ਨੇ।
ਹੂੰ
ਟੋਟਲ ਸਾਰਾ ਪ੍ਰਸ਼ਾਸਨ ਜ਼ਿਲ੍ਹੇ ਗੁਰਦਾਸਪੁਰ ਦਾ ਡੇਰਾ ਬਾਬਾ ਨਾਨਕ 'ਚ ਲੱਗਿਆ। ਤਾਂ ਅਸੀਂ ਇੱਕ ਇੱਕ ਪਲ 'ਚ ਨਿਗਾਹ ਰੱਖਦੇ, ਸਾਨੂੰ ਆਨਲਾਈਨ ਸਿਸਟਮ ਆ, ਅਸੀਂ ਸਾਰੇ ਇੱਕ ਨੂੰ ਕਹਿੰਦੇ WhatsApp ਕਰੋ, ਜਿੱਥੇ ਕਿਸੇ ਨੂੰ ਪਰੇਸ਼ਾਨੀ ਆਉਂਦੀ ਆ, ਖਾਣੇ ਦੀ ਆਉਂਦੀ ਆ, ਦੂਜਿਆਂ ਦੀ ਆਉਂਦੀ, ਉਹ ਹਰ ਚੀਜ਼ ਜਿਹੜੀ ਉੱਥੇ ਪਹੁੰਚਾਉਣ ਡਏ ਆ।
ਬਿਜਲੀ ਸਪਲਾਈ ਕੱਟੀ ਜੀ?
ਜੇ ਬਿਜਲੀ ਸਪਲਾਈ ਤਾਂ ਆਟੋਮੈਟਿਕ ਕੱਟੀ ਜਾਣੀ ਹੈ, ਜਾਂ ਮੀਟਰ ਤਾਂ ਲੱਗੇ ਪਾਣੀ 'ਚ, ਤਾਂ ਜੇ ਬਿਜਲੀ ਸਪਲਾਈ ਸ਼ੁਰੂ ਕਰਾਂਗੇ ਤਾਂ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ। ਇਸ ਕਰਕੇ ਬਿਜਲੀ ਦੀ ਸਪਲਾਈ ਤਾਂ ਕੱਟਣੀ ਪਊ।
ਕਿੰਨੇ ਕੁ ਦਾ ਨੁਕਸਾਨ ਸਮਝਦੇ ਹੋ ਜੀ ਡੇਰਾ ਬਾਬਾ ਨਾਨਕ 'ਚ ਜਿਹੜਾ ਹੋਇਆ ਟੋਟਲ?
ਵੇਖੋ, ਇਹਦਾ ਅੰਦਾਜ਼ਾ ਅਜੇ ਮੈਂ ਕੁਛ ਨਹੀਂ ਦੱਸ ਸਕਦਾ ਜੀ।
ਹੂੰ ਸਪੈਸ਼ਲ ਪੈਕੇਜ ਦੀ ਵੀ ਮੰਗ ਕੀਤੀ ਜਾਏਗੀ?
ਹਾਂ, ਇਹ ਤਾਂ ਪਾਣੀ ਲੱਥਣ ਤੋਂ, ਬਿਲਕੁਲ ਜੀ ਬਿਲਕੁਲ, ਇਹ ਪਾਣੀ ਲੱਥਣ ਤੋਂ ਬਾਅਦ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋਇਆ ਔਰ ਕਿਹੜੇ ਕਿਹੜੇ ਏਰੀਏ ਦਾ ਹੋਇਆ।
ਪਰ ਕਈ ਇਲਾਕਿਆਂ 'ਚ ਅਸੀਂ ਜਾ ਰਹੇ ਹਾਂ, ਲੋਕ ਕਹਿ ਰਹੇ ਨੇ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਿਆ, ਲੋਕ ਆਪ ਹੀ ਜਿਹੜੇ ਨੇ ਬੰਨ ਪੂਰਨ ਦੇ ਉੱਤੇ ਲੱਗੇ ਹੋਏ ਨੇ।
ਦੇਖੋ ਜੀ, ਮੈਂ ਪਰਸੋਂ ਦੀ ਤੁਸੀਂ ਮੈਨੂੰ ਵੀਡੀਓ ਦੇਖੋ, ਮੈਂ ਰਾਤ ਨੌ ਵਜੇ ਜਾ ਕੇ ਬਾਊਪੁਰ, ਦੋਸਤਪੁਰ ਤੇ ਚੰਡੂ ਵਡਾਲਾ ਰਾਤ ਨੌ ਵਜੇ ਤੱਕ, ਦਸ ਵਜੇ ਤੱਕ ਮੈਂ ਉਹਨਾਂ ਆਪ ਤੁਸੀਆਂ ਤੇ ਰਿਹਾ। ਮੇਰਾ ਬੇਟਾ ਸਾਰਾ ਉੱਥੇ ਰਿਹਾ, ਮੇਰੀ ਜਿੰਨੇ ਵਲੰਟੀਅਰ ਆ ਮੇਰੇ ਆਮ ਆਦਮੀ ਪਾਰਟੀ ਦੇ ਸਾਰੇ ਰਾਤ ਰਾਤ ਵੀ ਤੁਸੀਂ ਤੇ ਰਹੇ ਨੇ, ਰਾਤ ਵੀ ਤੁਸੀਂ ਤੇ ਰਹਿ ਕੇ ਉਹ ਜਿਹੜੇ ਏਰੀਏ 'ਚੋਂ ਸਾਨੂੰ ਇਹਦੀ ਉਮੀਦ ਹੀ ਨਹੀਂ ਸੀਗੀ ਟੁੱਟਣ ਦੀ। ਅਸੀਂ ਸਾਨੂੰ ਉਮੀਦ ਸੀਗੀ ਬਾਊਪੁਰ ਆਦੀਆਂ ਤੋਂ ਜਾਂ ਖਾਸੇ ਤੋਂ, ਦੋਸਤਪੁਰੇ ਵੱਲੋਂ ਉੱਧਰੋਂ ਟੁੱਟੂਗੀ, ਇੱਧਰ ਸਾਨੂੰ ਉਮੀਦ ਹੀ ਨਹੀਂ ਸੀਗੀ। ਅਸੀਂ ਸਾਰਾ ਉਹਦੇ ਤੇ ਟਾਰਗੇਟ ਕਰਦੇ ਰਹੇ ਕਿ ਉੱਥੇ ਪਾਣੀ ਦਾ ਜ਼ਿਆਦਾ ਪ੍ਰੈਸ਼ਰ ਬਣਿਆ ਤੇ ਉੱਥੋਂ ਟੁੱਟਣ ਦੀ ਆਹ ਤਾਂ ਸਾਨੂੰ ਉਮੀਦ ਹੀ ਨਹੀਂ ਕਿ ਜਿਹੜੀਆਂ ਟੁੱਟ ਗਈਆਂ ਜਾਂ ਡੇਰਾ ਬਾਬਾ ਨਾਨਕ ਲਾਗੋਂ ਟੁੱਟ ਗਈ ਆ, ਘੋਨੇ ਵੱਲੋਂ ਟੁੱਟ ਗਈ, ਇਹਦੀ ਸਾਨੂੰ ਕੋਈ ਉਮੀਦ ਹੀ ਨਹੀਂ ਸੀਗੀ।
ਹੁਣ ਹੁਣ ਜਿਹੜਾ ਅਪਡੇਟ ਕੀ ਦਿੱਤੀ ਹੈ, ਮਤਲਬ ਅ, ਪਾਣੀ ਉਹਨਾਂ ਨੇ ਕਿ ਕਿੰਨਾ ਕੁ ਪਾਣੀ ਛੱਡਿਆ?
ਪਾਣੀ ਪਿੱਛੋਂ ਬਿਲਕੁਲ ਬੰਦ ਹੈ ਜੀ, ਪਿੱਛੋਂ ਦਰਿਆ ਦਾ ਪਾਣੀ ਬਿਲਕੁਲ ਘਟ ਗਿਆ।
ਅੱਛਾ ਜੀ,
ਹੁਣ ਇਹੀ ਪਾਣੀ ਹੈ ਜਿਹੜਾ ਆ ਗਿਆ ਵਾ, ਇਹ ਸਹੀ ਸਹੀ ਜਿਹੜਾ ਆਪਣੇ ਆਪ ਨਿਕਲ ਜਾਏਗਾ ਸਰ।
ਤੇ ਜਦੋਂ ਨਿਕਲ ਜੂਗਾ ਫਿਰ ਠੀਕ ਹੋ ਜਾਣਗੇ ਹਾਲਾਤ?
ਬਿਲਕੁਲ ਹਾਲਾਤ ਠੀਕ ਹੋ ਜਾਣੇ, ਮੈਨੂੰ ਦੋ ਦਿਨ ਤੱਕ ਬਿਲਕੁਲ ਹਾਲਾਤ ਠੀਕ ਹੋ ਜਾਣਗੇ।
ਕਦੋਂ ਤੱਕ ਉਮੀਦ ਹੈ ਕਿ ਹਾਲਾਤ ਠੀਕ ਹੁੰਦੇ ਨੇ? ਦੋ ਦਿਨ ਤੱਕ।
ਹਾਂ,
ਪਿੱਛੇ ਜਿਹੜਾ ਪਾਣੀ ਕਿਤੇ ਕਹਿੰਦੇ ਮਾਧੋਪੁਰ ਡੈਮ ਟੁੱਟ ਗਿਆ ਸੀ, ਉਹਦੇ ਵਿੱਚ ਜਦੋਂ ਗੇਟ ਟੁੱਟੇ।
ਉਹ ਤਾਂ ਜਿਹੜਾ ਟੁੱਟ ਗਿਆ ਤਾਂ ਆ ਹੀ ਗਿਆ ਪਾਣੀ, ਹੁਣ ਤਾਂ ਟੁੱਟ ਹੀ ਗਏ, ਤਾਂ ਉਹਦਾ ਪਾਣੀ ਆ ਹੀ ਗਿਆ, ਹੁਣ ਤਾਂ ਉਹਦੀ ਕੋਈ ਪ੍ਰੋਬਲਮ ਹੀ ਨਹੀਂ ਰਹਿ ਗਈ, ਉਹਦੀ ਕੋਈ ਪ੍ਰੋਬਲਮ ਨਹੀਂ।
ਹੂੰ
ਪਾਣੀ ਪਿੱਛੋਂ ਤਾਂ ਕੋਈ ਪਾਣੀ ਨਹੀਂ ਆਉਣਾ, ਬਸ ਆ ਜਿਹੜਾ ਪਾਣੀ ਆ ਗਿਆ ਇੰਨਾ ਹੀ ਜਿਹੜਾ ਨਿਕਲ ਜਾਏਗਾ ਆਪਣੀ ਸਾਈਡ ਤੇ, ਤੇ ਬਸ ਬਿਲਕੁਲ ਠੀਕ ਹੋ ਜਾਣਗੇ।
ਹੂੰ ਤੇ ਇਹ ਹੋ ਜਾਵੇ ਤੇ ਹਾਲਾਤ ਠੀਕ ਹੋ ਜਾਣ। ਤਾਂ ਫਿਲਹਾਲ ਫ- ਹੋਰ ਕੋਈ ਸਪੈਸ਼ਲ ਜਿਹੜੀ ਗੱਲ ਤਾਂ ਤੁਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੋ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਆਪਣੇ ਮਾਲ ਡੰਗਰ, ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਜਾਓ। ਅਜੇ ਡੇ ਟਾਈਮ ਹੈਗਾ, ਜੇ ਸਰਕਾਰ ਦੀ ਜ਼ਰੂਰਤ ਹੈ ਰੈਸਕਿਊ ਕਰਨਾ ਤੇ ਆਪਾਂ ਕੋਲ ਟੀਮਾਂ ਸਾਰੀਆਂ ਹੈਗੀਆਂ, ਆਪਾਂ ਨੂੰ ਰੈਸਕਿਊ ਕਰਕੇ ਤਾਂ ਆਪਾਂ ਉੱਚੀਆਂ ਜਗ੍ਹਾ ਤੇ ਪਹੁੰਚਾ ਦਾਂਗੇ।
ਸ਼ੁਕਰੀਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸਾਫ਼ ਤੌਰ ਦੇ ਉੱਤੇ ਡੇਰਾ ਬਾਬਾ ਨਾਨਕ ਹਲਕਾ ਜੋ ਕਿ ਸਭ ਤੋਂ ਜ਼ਿਆਦਾ ਅਫੈਕਟਡ ਹੋਇਆ, ਤੇ ਉਸ ਦੇ ਉਹਦੇ ਵਿਧਾਇਕ ਗੁਰਦੀਪ ਰੰਧਾਵਾ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਅ, ਮਕਸਦ ਉਹਨਾਂ ਦਾ ਇੱਕੋ ਹੀ ਸੀ ਕਿ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ, ਤੇ ਰੈਸਕਿਊ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਜਿਹੜਾ ਹੈ ਹੁਣ ਦੋ ਦਿਨ ਹਾਲੇ ਹੋਰ ਲੱਗਣਗੇ, ਤੇ ਦੋ ਦਿਨ ਬਾਅਦ ਸਥਿਤੀ ਕੁਝ ਨਾਰਮਲ ਹੋਣ ਦੀ ਗੱਲ ਆਖੀ ਜਾ ਰਹੀ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Dera Baba Nanak, Gurdaspur.